haryana ਦੇ kaithal 'ਚ ਇੱਕ ਕਾਰ ਨੂੰ ਅੱਗ ਲੱਗਣ ਕਾਰਨ ਅੰਦਰ ਬੈਠੇ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ। ਇਹ ਘਟਨਾ kalayat 'ਚ ਬੱਸ ਸਟੈਂਡ ਦੇ ਕੋਲ ਵਾਪਰੀ ਹੈ। ਮ੍ਰਿਤਕ ਦੀ ਪਹਿਚਾਣ ਬਾਲੂ ਦੇ ਸਾਬਕਾ ਸਰਪੰਚ ਰਮੇਸ਼ ਕੁਮਾਰ ਵਜੋਂ ਹੋਈ ਹੈ। ਘਟਨਾ ਉਸ ਸਮੇਂ ਵਾਪਰੀ ਜਦੋਂ ਰਮੇਸ਼ ਕੁਮਾਰ ਗੱਡੀ ਅੰਦਰ AC ਚਲਾ ਕੇ ਬੈਠਾ ਸੀ ਅਤੇ ਕਿਸੇ ਦੀ ਉਡੀਕ ਕਰ ਰਿਹਾ ਸੀ। ਅਚਾਨਕ ਕਾਰ ਨੂੰ ਅੱਗ ਲੱਗ ਗਈ ਅਤੇ ਗੱਡੀ ਲੌਕ ਹੋ ਗਈ। ਨਤੀਜਾ ਰਮੇਸ਼ ਕੁਮਾਰ ਬਾਹਰ ਨਾ ਨਿਕਲ ਸਕਿਆ। ਵੇਖਦੇ ਹੀ ਵੇਖਦੇ ਕਾਰ ਅੱਗ ਦੇ ਲਾਂਬੂ 'ਚ ਬਦਲ ਗਈ ਅਤੇ ਰਮੇਸ਼ ਕੁਮਾਰ ਦੀ ਮੌਤ ਹੋ ਗਈ। ਮੌਕੇ ਤੇ ਪਹੁੰਚੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਅੱਗ ਤੇ ਕਾਬੂ ਪਾਇਆ, ਪਰ ਉਸ ਸਮੇਂ ਤੱਕ ਗੱਡੀ ਅਤੇ ਅੰਦਰ ਬੈਠਾ ਰਮੇਸ਼ ਕੁਮਾਰ ਰਾਖ 'ਚ ਬਦਲ ਚੁੱਕੇ ਸੀ। ਗੱਡੀ ਦੇ ਨੰਬਰ ਅਤੇ ਕੁਝ ਨਿਸ਼ਾਨਦੇਹੀਆਂ ਤੋਂ ਮ੍ਰਿਤਕ ਦੀ ਪਹਿਚਾਣ ਕੀਤੀ ਗਈ।
पूरी हो यार, कहने लग रहे हो रही हूँ।